ਉਹ ਕਹਾਵਤ ਹੈ ਜੀ ਵੀ ਜਿਵੇਂ ਕਬੂਤਰ ਤੇ ਬਿੱਲੀ ਵਾਲੀ ਗੱਲ ਹੈ ਵੀ ਕਬੂਤਰ ਨੇ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲਈਆਂ ਤੇ ਇਹਦਾ ਮਤਲਬ ਇਹ ਥੋੜ੍ਹੀ ਹੈ ਬਿੱਲੀ ਛੱਡ ਦੂਗੀ ਉਹਨੂੰ। ਜਿਹੜਾ ਲਿਵਰ ਹੈ ਨਾ ਜੀ, ਪਹਿਲੀ ਗੱਲ ਤਾਂ ਸਾਡੇ ਲੋਕਾਂ ਨੂੰ ਇਹ ਬਹੁਤ ਬੜੀ ਅਗਿਆਨਤਾ ਕਿ ਲਿਵਰ ਤੇ ਜਿਗਰ 'ਚੋਂ ਫਰਕ ਕਰਦੇ ਆ। ਉਹ ਜਿਗਰੇ 'ਚ ਜਾਨ ਚਾਹੀਦੀ ਆ। ਜਿਗਰ ਹੈ ਕੀ ਹੈ ਬਈ? ਜਿਗਰਾ ਕੀ ਹੈ? ਜਿਗਰਾ ਲੀਵਰ ਸਾਡਾ ਇੱਥੇ ਹੈ, ਸੱਜੇ ਹੱਥ, ਹੱਥ ਇੱਥੇ ਮਾਰੀ ਜਾਣਗੇ ਜਿਗਰੇ 'ਚ ਜਾਨ 'ਚ। ਉਹ ਜਿਗਰਾ ਮਿੱਤਰੋ ਇੱਥੇ ਲੀਵਰ ਸਾਡੇ ਲਾਇਆ ਰੱਬ ਨੇ, 1.5 ਕਿਲੋ ਦਾ ਪਾਰਟ ਹੈ। ਔਰ ਇਹਦੇ ਵਿੱਚ ਜੋ ਵੀ ਅਸੀਂ ਖਾਂਦੇ ਹਾਂ, ਪਹਿਲੀ ਗੱਲ ਫਰੂਕੀ ਸਾਹਿਬ, ਜੋ ਵੀ ਅਸੀਂ ਖਾਂਦੇ ਹਾਂ, ਚੰਗਾ ਮਾੜਾ ਜੋ ਇਹਦੇ 'ਚ ਜਾ ਕੇ ਡਿਪੋਜ਼ਿਟ ਹੋਣਾ, ਇਹਨੇ ਫਿਰ ਅੱਗੇ ਉਹਦੀ ਸਾਰੀ ਚੀਜ਼ ਪ੍ਰੋਗਰਾਮਿੰਗ ਕਰਨੀ ਹੈ ਵੀ ਕਿਹਨੂੰ ਅਸੀਂ ਹਲਦੀ ਚੋਂ ਕੱਢ ਕੇ ਕਿਹੜਾ ਐਕਸਟ੍ਰੈਕਟ ਕਿਹੜੇ ਪੁਰਜੇ ਨੂੰ ਦੇਣਾ।
ਠੀਕ ਹੈ। ਪ੍ਰੋਗਰਾਮਿੰਗ ਕਰਨੀ ਹੈ।
ਜਦੋਂ ਤੁਹਾਡੇ ਲੀਵਰ ਦੇ ਵਿੱਚ ਐਂਜ਼ਾਈਮ ਨੇ, ਜਦੋਂ ਉੱਥੇ ਉਹ ਇਨਸੂਲਿਨ ਜਿਹੜੀ ਆ ਜਿੰਨੀ ਬਾਡੀ ਨੂੰ ਚਾਹੀਦੀ ਆ, ਜਦੋਂ ਪ੍ਰੋਡਿਊਸ ਨਹੀਂ ਹੁੰਦੀ, ਫਿਰ ਉਹ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ।
ਠੀਕ ਹੈ।
ਫਿਰ ਉਹ ਪੈਂਕਰੀਆਜ ਨੂੰ ਜ਼ਿਆਦਾ ਕੰਮ ਕਰਨਾ ਪੈਂਦਾ ਇਨਸੂਲਿਨ ਪੈਦਾ ਕਰਨ ਲਈ, ਉਹ ਫਿਰ ਥੱਕ ਜਾਂਦਾ, ਥੱਕ ਜਾਂਦਾ ਤਾਂ ਫਿਰ ਉਹ ਵਿਚਾਰਾ ਸ਼ੂਗਰ ਦਾ ਮਰੀਜ਼ ਹੋ ਜਾਂਦਾ। ਇਹ ਇੱਕ ਸਿਸਟਮ ਬਣਿਆ ਹੋਇਆ। ਫਿਰ ਉੱਥੋਂ ਹੀ ਕੋਲੈਸਟਰੋਲ, ਉੱਥੋਂ ਹੀ ਤੁਹਾਡੇ ਸ਼ੁਰੂ ਹੁੰਦੇ ਨੇ ਟਰਾਈਗਲਿਸਰਾਈਡ, ਉੱਥੋਂ ਹੀ ਸ਼ੁਰੂ ਹੁੰਦੀਆਂ ਨੇ ਅੱਖਾਂ ਖਰਾਬ ਹੋਣੀਆਂ, ਉੱਥੋਂ ਹੀ ਨੱਕ ਕੰਨ ਹਰ ਚੀਜ਼ 'ਤੇ ਅਸਰ ਜਿਹੜਾ ਹੈਗਾ ਉਹ ਲੀਵਰ ਤੋਂ। ਫਿਰ ਪੈਰਾਂ 'ਚ ਅੱਗ ਨਿਕਲਦੀ ਹੈ, ਪਿੰਜਣੀਆਂ ਤੋਂ ਥੱਲੇ। ਕਈ ਕਹਿਣਗੇ ਗੋਡੇ ਠੀਕ ਆ, ਮੋਢੇ ਠੀਕ ਆ, ਲੱਕ ਠੀਕ ਆ, ਪੱਟ ਠੀਕ ਆ, ਕੁਛ ਵੀ ਨਹੀਂ ਹੋਇਆ, ਪਰ ਗੋਇਲ ਸਾਹਿਬ ਪਿੰਜਣੀਆਂ ਨੂੰ ਪਤਾ ਨਹੀਂ ਕੀ ਖਾਈ ਜਾਂਦਾ। ਭਾਂਤੀ ਭਾਂਤੀ ਦੇ ਤੇਲ ਲਾ ਲਏ, ਭਾਂਤੀ ਭਾਂਤੀ ਦੀਆਂ ਦਵਾਈਆਂ, ਕੋਈ ਵੈਦ ਨਹੀਂ ਛੱਡਿਆ, ਕੋਈ ਡਾਕਟਰ ਨਹੀਂ ਛੱਡਿਆ, ਅਤੇ ਕੁਛ ਵੀ ਕਹਿੰਦੇ ਆ ਲੋਕ, ਮਤਲਬ ਦੁਖੀ ਹੋਏ ਵੇ, ਤਾਂ ਉਹ ਮਤਲਬ ਕਿ ਉਹ ਨਸਾਂ ਹੀ ਨਹੀਂ ਉਹਨਾਂ ਦੀ ਸੈੱਟ ਆਉਂਦੀਆਂ।
ਹੂੰ ਹੂੰ
ਸਭ ਤੋਂ ਵੱਧ ਇਹ ਲੀਵਰ ਜਿਹੜਾ ਸਾਡਾ, ਜੇ ਸਾਡਾ ਲੀਵਰ ਠੀਕ ਆ ਤਾਂ ਇਹ ਸਮਝ ਲਓ ਸਾਡੀ ਬਾਡੀ 'ਚ HB ਠੀਕ ਆ, ਖੂਨ ਠੀਕ ਆ।
ਓਕੇ।
ਖੂਨ ਨੂੰ ਵਧਾਉਣ ਦਾ ਕੰਮ ਹੀ ਲੀਵਰ ਤੋਂ ਆ।
ਠੀਕ ਹੈ।
ਜੇ ਤੁਹਾਡੀ ਬਾਡੀ 'ਚ ਖੂਨ ਘੱਟ ਗਿਆ ਤਾਂ ਸਮਝੋ ਲੀਵਰ ਦੇ ਉੱਤੇ ਕੋਈ ਅਸਰ ਆ ਗਿਆ। ਫਿਰ ਤੁਹਾਡੇ ਜੇ ਇੱਥੇ ਨਹੁੰਆਂ ਦੇ ਛਿੱਲੜ ਉੱਗਦੇ ਨੇ ਤਾਂ ਲੀਵਰ ਕਹਿੰਦਾ ਕੀ ਹੋਇਆ ਬਈ। ਜਿਨ੍ਹਾਂ ਦੇ ਬੁੱਲ ਫਟਦੇ ਆ, ਜਿਨ੍ਹਾਂ ਦੇ ਪੈਰਾਂ ਦੇ ਵਿੱਚ ਅੱਡੀਆਂ ਫਟਦੀਆਂ ਨੇ, ਹਰ ਚੀਜ਼ ਜੇ ਤੁਹਾਡਾ ਲੀਵਰ ਠੀਕ ਆ, ਮੈਂ ਕਹਿੰਦਾ ਤੁਸੀਂ ਲੀਵਰ ਦੀ ਦਵਾਈ ਖਾ ਲਓ, ਤੁਹਾਡੀਆਂ ਪੈਰਾਂ ਦੀਆਂ ਅੱਡੀਆਂ ਠੀਕ ਹੁੰਦੀਆਂ, ਮੈਂ ਦਿਖਾਊਂਗਾ। ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਫਿਰ ਹੁਣ ਬਾਬਿਓ ਜੇ ਤੁਸੀਂ ਪੈਟਰੋਲ ਦੀ ਗੱਡੀ 'ਚ ਘਾਸਲੇਟ ਪਾਈ ਜਾਓਗੇ, ਕਿੰਨੀ ਦੇਰ ਚੱਲੂਗਾ ਇੰਜਣ?
ਹੂੰ
ਸਮਝੋ ਨਾ ਗੱਲ ਨੂੰ।
ਹੂੰ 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 ਅੱਛਾ।
ਤੇ ਹੁਣ ਗੱਡੀ ਬਣਾਉਣ ਵਾਲੇ ਨੇ ਤਾਂ ਲਿਮਟ ਬਣਾ ਦਿੱਤੀ ਵੀ ਇੰਨੀ ਦੇਰ ਚੱਲੂਗੀ ਗੱਡੀ ਨੂੰ। ਜੇ ਗੱਡੀ 'ਚ ਤੁਸੀਂ ਘਾਸਲੇਟ ਪਾਓਗੇ ਤਾਂ ਉਹਦਾ ਬਣਾਉਣ ਵਾਲੇ ਦਾ ਕੀ ਕਸੂਰ ਹੈ? ਉਹ ਤਾਂ ਫਿਰ ਜਾਊਗੀ ਨਾ।
ਓਕੇ।
ਹਾਂ ਬਿਲਕੁਲ, ਤੁਹਾਡੀ ਗੱਲ ਮੈਂ ਤੁਹਾਨੂੰ ਦੱਸਦਾ। ਇਸ ਟਾਈਮ ਤੁਸੀਂ ਪਨੀਰ ਲੈ ਲਓ ਜੀ, ਦੁੱਧ ਲੈ ਲਓ ਤੁਸੀਂ ਇਸ ਟਾਈਮ ਕੋਈ ਵੀ ਚੀਜ਼।
ਹੂੰ ਹੂੰ
ਹੁਣ ਕਈ ਮੇਰੇ ਕੋਲੇ ਆਉਣਗੇ ਭੈਣ ਭਰਾ, ਕਹਿਣਗੇ ਜੀ ਆਪਣੀ ਤਾਂ ਘਰੇ ਮੱਝਾਂ ਗਾਈਆਂ ਰੱਖੀਆਂ ਨੇ, ਸਾਡੇ ਤਾਂ ਘਰ ਦਾ ਦੁੱਧ ਹੈ।
ਹੂੰ ਹੂੰ
ਗੋਇਲ ਸਾਹਿਬ ਤੁਸੀਂ ਮਾਰੀ ਜਾਂਦੇ ਹੋ ਗੱਲਾਂ, ਸਾਡਾ ਕਿਉਂ? ਮੈਂ ਕਿਹਾ ਤੁਸੀਂ ਮੱਝ ਨੂੰ ਖਵਾਉਂਦੇ ਕੀ ਹੋ?
ਹੂੰ ਹੂੰ
ਖਵਾਉਂਦੇ ਤਾਂ ਪੈਸਟੀਸਾਈਡ ਵਾਲਾ ਹੀ ਬਰਸੀਨ ਹੋ।
ਹੂੰ
ਬਰਸੀਨ ਵੀ ਅੱਜ ਕੱਲ੍ਹ ਕਿਹੜਾ ਖਵਾਉਂਦਾ?
ਬਿਲਕੁਲ ਠੀਕ ਹੈ।
ਸੁੱਕੀ ਤੂੜੀ ਖਵਾਈ ਜਾਂਦੇ ਆ। ਬੜੇਵੇਂ ਮਖਾ ਕਦੋਂ ਪਾਏ ਤੀ, ਖਲ ਕਦੋਂ ਪਾਈ ਤੀ? ਨਹੀਂ ਜੀ, ਹੁਣ ਕਿੱਥੇ, ਪੜਤਾ ਨਹੀਂ ਖਾਂਦਾ। ਮੈਂ ਫਿਰ ਪੜਤੇ ਦੇਖੀ ਜਾਓ, ਇੱਧਰ ਗਏ ਪੜਤੇ। ਮੈਂ ਉੱਥੇ ਜਿਹੜਾ 10,000 ਬਚਾਇਆ ਉਹ ਅੱਗੇ ਦੇ ਜਾ ਵੈਦ ਨੂੰ, ਦੇ ਕੇ ਚੱਲਿਆ ਮੈਂ ਕਿਹੜਾ ਕੁਝ। ਫਿਰ ਹੱਸਦਾ ਬੰਦਾ ਬਹਿ ਕੇ, ਉਹਦੇ ਕੋਲ ਉਸ ਟਾਈਮ ਹੱਸਣ ਤੋਂ ਬਿਨਾਂ, ਜਿਵੇਂ ਤੁਸੀਂ ਹੱਸ ਪਏ, ਉਹਦੇ ਕੋਲ option ਨਹੀਂ ਹੁੰਦਾ।
Option ਹੀ ਨਹੀਂ ਹੁੰਦਾ ਜੀ, option ਨਹੀਂ ਹੁੰਦਾ।
ਉਹ ਜਿਹੜਾ ਹਾਸਾ ਵੀ ਹੁੰਦਾ, ਉਹਦੀ ਦਿਲ ਦਾ ਤਕਲੀਫ ਹੁੰਦੀ ਹੈ, ਰੋਣਾ ਹੁੰਦਾ ਉਹਦਾ।
ਬਿਲਕੁਲ ਠੀਕ ਹੈ।
ਤੇ ਉਸ ਕਰਕੇ ਜੇ ਆਪਾਂ ਘਰੇ ਹੀ ਠੀਕ ਠਾਕ ਰਹਾਂਗੇ, ਘਰੇ ਚੀਜ਼ਾਂ ਠੀਕ ਬਣਾਵਾਂਗੇ। ਔਰ ਤੁਸੀਂ ਇੱਕ ਚੀਜ਼ ਹੋਰ ਦੇਖੋ, ਮੈਂ ਇਹੀ ਗੱਲਾਂ ਪਿੱਟੀ ਜਾਂਦਾ ਵੀ ਇੱਕ ਹਲਦੀ ਐਸੀ ਚੀਜ਼ ਹੈ ਜਿਹਨੂੰ ਕੀੜਾ ਨਹੀਂ ਲੱਗਦਾ। ਉਹ ਯਾਰ ਹਲਦੀ ਖਾ ਲਿਆ ਕਰੋ, ਮੈਂ ਕਹਿਣਾ ਦੂਰ ਨਾ ਜਾਓ, ਹਲਦੀ ਖਾ ਲਿਆ। ਇਹ ਦੇਖੋ ਤੁਸੀਂ, ਕਰਕਿਊਮਿਨ ਹਲਦੀ ਹੈ ਜੀ ਇਹ। ਐਕਚੁਅਲੀ ਇਹ ਨਾ ਫਰੂਕੀ ਸਾਹਿਬ, 18 ਕੈਰਟ ਦਾ ਮਤਲਬ ਹੈ ਇਹ ਕਰਕਿਊਮਿਨ ਆ ਪਿਓਰ। ਇਹ ਉਹ ਨਹੀਂ ਹੈਗਾ ਮਤਲਬ ਕਿ ਜਿਵੇਂ ਆਮ ਹਲਦੀਆਂ ਹੁੰਦੀਆਂ ਨੇ, ਇਹ ਕਰਕਿਊਮਿਨ ਆ। ਇਹਨੂੰ ਤੁਸੀਂ, ਮੈਂ ਕਹਿੰਦਾ ਕਿਸੇ ਕੀੜੇ ਨੂੰ ਖਵਾ ਕੇ ਤੁਸੀਂ ਰਸੋਈ 'ਚ ਰੱਖ ਦਿਓ, ਜਿਹੜੀ ਤੁਹਾਡੀ ਨਾਲੀ ਹੁੰਦੀ ਆ ਉਹਦੇ ਆਲੇ ਦੁਆਲੇ ਰੱਖ ਦਿਓ ਇਹਨੂੰ, ਜੇ ਚੂਹਾ ਵੜ ਜੇ ਉੱਥੇ, ਇਹ ਉਹ ਚੀਜ਼ ਆ। ਇਹ ਹਲਦੀ ਜਿਹੜੀ ਆ ਕੀਟਨਾਸ਼ਕ ਆ। ਇਹ ਵਾਇਰਸ ਨੂੰ ਖਤਮ ਕਰਦੀ ਹੈ, ਤੁਹਾਡੇ ਅੰਦਰ ਬਾਡੀ ਦੇ ਅੰਦਰ ਕੰਮ ਕਰਦੀ ਹੈ। ਤੁਸੀਂ ਥੋੜੀ ਜਿਹੀ ਗੱਲ ਨੂੰ ਅਕਲ ਨੂੰ ਹੱਥ ਮਾਰੋ ਯਾਰ। ਮੈਂ ਤੁਹਾਨੂੰ ਆਹ ਕੀ ਹੈ, ਆਹ ਇੰਨੀ ਕੁ ਹਲਦੀ ਕੀ ਹੈ? 3 ਰੁਪਈਏ। ਉਹ 3 ਰੁਪਈਏ ਦੀ ਹਲਦੀ ਨਹੀਂ ਯਾਰ ਆਪਾਂ ਰੋਜ਼ ਰਾਤ ਨੂੰ ਖਾ ਸਕਦੇ। ਐਡੇ ਵੱਡੇ ਅਮੀਰ ਹੋ ਗਏ ਆਪਾਂ ਵੀ ਅਸੀਂ 300 ਰੁਪਏ ਦਾ ਪੈਗ ਪੀ ਲੈਣਾ, ਹਲਦੀ ਨਹੀਂ ਖਾਣੀ। ਮਤਲਬ ਇੰਨਾ ਕੁ ਤਾਂ ਥੋੜਾ ਜਿਹਾ ਵਿਚਾਰ ਕਰੋ। ਜੇ ਸੁਭਾਸ਼ ਗੋਇਲ ਦੀ ਗੱਲ ਬੁਰੀ ਲੱਗਦੀ ਹੈ, ਮੈਂ ਕਹਿੰਦਾ ਵੀਡੀਓ ਬੰਦ ਕਰ ਦਿਓ ਮੇਰੀ। ਜੇ ਬਹੁਤੀ ਜ਼ਿਆਦਾ ਬੁਰੀ ਲੱਗਦੀ ਹੈ, ਉਹਨਾਂ ਲੋਕਾਂ ਨੂੰ ਭੇਜ ਦਿਓ ਜਿਨ੍ਹਾਂ ਨਾਲ ਤੁਹਾਡੀ ਦੁਸ਼ਮਣੀ ਆ, ਵੀ ਉਹਨਾਂ ਨਾਲ ਤੁਸੀਂ ਕੱਢ ਲਓ ਦੁਸ਼ਮਣੀ ਭੇਜ ਕੇ, ਵੀ ਲੈ ਤੂੰ ਦੇਖ। ਮਤਲਬ ਕਹਿਣ ਦਾ ਵੀ ਇਹਨੂੰ ਘੱਟੋ ਘੱਟ ਸਮਝਣ ਦੀ ਕੋਸ਼ਿਸ਼ ਤਾਂ ਕਰੋ ਨਾ ਵੀ ਮੈਂ ਦੱਸ ਕੀ ਰਿਹਾ। ਜਦੋਂ ਵੀ ਤੁਸੀਂ ਮੇਰੀ ਗੱਲ ਨੂੰ ਸਮਝੋਗੇ, ਕਰੋਗੇ, ਤਾਂ ਮੇਰੀ ਗਰੰਟੀ ਹੈ ਇਸ ਗੱਲ ਦੀ ਕਿ ਤੁਹਾਡੇ ਮੂੰਹ ਚੋਂ thank you ਨਾ ਨਿਕਲੇ। ਤੁਸੀਂ ਆਪਦੇ ਬਜ਼ੁਰਗਾਂ ਦੇ ਕਦੇ ਰਾਤ ਨੂੰ ਪੈਰਾਂ ਨੂੰ ਤੇਲ ਲਾ ਕੇ ਦੇਖੋ। ਕਹਿੰਦੇ ਰਹਿਣਾ ਮੇਰਾ ਬਾਪੂ, ਗੱਡੀ ਦੇ ਮਗਰ ਵੀ ਲਿਖ ਲੈਣਾ ਬਾਪੂ ਦੀ ਦਿੱਤੀ ਗੱਡੀ, ਹੈਨਾ। ਕਦੇ ਬਾਪੂ ਦੇ ਪੈਰਾਂ ਨੂੰ ਤੇਲ ਲਾਇਆ? ਕਦੇ ਲਾ ਕੇ ਦੇਖਿਆ ਵੀ ਬਾਪੂ ਕਿੰਨਾ ਥੱਕ ਗਿਆ ਹੋਣਾ ਸਾਡੇ ਪਿੱਛੇ ਤੂੰ? ਮਤਲਬ ਹੀ ਨਹੀਂ ਹੈ। ਉਹ ਉਲਟਾ ਕਹਿੰਦੇ ਨੇ ਓਏ ਬਾਪੂ ਹੈ, ਮਤਲਬ ਬਾਪੂ ਜੀ ਕਹਿਣਾ ਵੀ ਭੁੱਲ ਗਏ ਕਈ ਤਾਂ। ਤੇ ਇਹ ਗੱਲਾਂ ਨੇ, ਇਹ ਲੀਵਰ ਜਿਹੜਾ ਹੈਗਾ ਇਹ ਸੱਚਮੁੱਚ ਸਾਡੇ ਬਾਡੀ ਦਾ ਬਾਪੂ ਹੈ। ਮੈਂ ਤੁਹਾਨੂੰ ਉੱਥੇ ਹੀ ਲੈ ਕੇ ਆਉਂਗਾ ਜਿੱਥੇ ਤੁਸੀਂ ਚੱਲੇ ਹੋਏ ਹੋ। ਇਹ ਸਾਡੀ ਬਾਡੀ ਦਾ ਬਾਪੂ ਹੈ, ਜੇ ਇਹਦੀ ਪੂਜਾ ਨਾ ਕੀਤੀ ਨਾ, ਤੁਹਾਡੀ ਪੂਜਾ ਹੋ ਜਾਣੀ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਬਹੁਤ ਛੇਤੀ ਲੀਵਰ ਦੇ ਵੱਲ ਧਿਆਨ ਦਿਓ। ਔਰ ਲੀਵਰ ਵਾਸਤੇ ਸਭ ਤੋਂ ਵਧੀਆ ਚੀਜ਼ ਫਰੂਕੀ ਸਾਹਿਬ ਪਤਾ ਕੀ ਹੈ?
ਜੀ।
ਕਾਲਮੇਘ, ਕੁਟਕੀ, ਚਰਾਇਤਾ।
ਠੀਕ ਹੈ।
ਤੇ ਇੱਕ ਭੂਮੀ ਆਂਵਲਾ।
ਠੀਕ ਹੈ।
ਚਾਰ ਚੀਜ਼ਾਂ ਪਾ ਕੇ ਬਣਦਾ ਇੱਕ ਲਿਵਰ ਦਾ ਸਭ ਤੋਂ ਬੈਸਟ ਬੈਸਟ ਮੈਡੀਸਨ। ਕਾਲਮੇਘ, ਕੁਟਕੀ, ਚਰਾਇਤਾ ਔਰ ਭੂਮੀ ਆਂਵਲਾ। ਜਿੰਨੇ ਵੀ ਮੇਰੇ ਵੈਦ ਭਰਾ ਇਸ ਗੱਲ ਨੂੰ ਸੁਣ ਰਹੇ ਨੇ, ਔਰ ਉਹ ਗੱਲ ਨੂੰ ਸਮਝ ਰਹੇ ਨੇ, ਤਾਂ ਉਹ ਇਸ ਗੱਲ ਤੇ ਮੋਹਰ ਲਾਉਣਗੇ ਵੀ ਗੋਇਲ ਗੱਲ ਸਿਰੇ ਦੀ ਕਹਿ ਗਿਆ, ਇਸ ਤੋਂ ਬਾਅਦ ਕੁਝ ਨਹੀਂ ਰਹਿ ਗਿਆ। ਇਹ ਜਿਹੜਾ ਫਾਰਮੂਲਾ ਮੈਂ ਤੁਹਾਨੂੰ ਦੇਤਾ, ਔਰ ਇਹ ਫਾਰਮੂਲਾ ਨਾ ਕੋਈ ਵੈਦ ਦੱਸੇ ਨਾ ਕੋਈ ਕਹੇ, ਔਰ ਜੇ ਸੁਭਾਸ਼ ਗੋਇਲ ਨੇ ਕਿਹਾ ਤਾਂ ਇੱਕ ਮਹੀਨਾ ਖਾ ਕੇ ਦੇਖ ਲਿਓ, ਮੁੜ ਕੇ ਆਪਣੇ SGOT PT test ਕਰਾ ਕੇ ਦੇਖ ਲਿਓ, ਜੇ ਨਾ ਨੋਰਮਲ ਆਏ। ਔਰ ਅਸੀਂ ਇਹ ਗੱਲ ਐਵੇਂ ਨਹੀਂ ਕਹਿੰਦੇ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ, ਜਿਹੜੇ ਲੋਕ ਜਮਾਂ ਹੀ ਕਹਿੰਦੇ ਨੇ ਵੀ ਮੇਰੇ ਜਿੰਨਾ ਬਿਜ਼ੀ ਕੋਈ ਨਹੀਂ, ਵਿਹਲੇ ਬਿਜ਼ੀ ਜਿਹੜੇ ਨੇ, ਜਿਹੜੇ ਪੀਜੀ 'ਚ ਰਹਿ ਰਹੇ ਆ ਬੱਚੇ ਸਾਡੇ, ਜਾਂ ਕਿਤੇ ਬਾਹਰ ਬੈਠੇ ਆ, ਜਾਂ ਕਿਤੇ ਘਰੋਂ ਦੂਰ ਬੈਠੇ ਆ, ਜਾਂ ਜਿਨ੍ਹਾਂ ਕੋਲੇ ਬਣਾਉਣ ਦਾ ਸਾਧਨ ਨਹੀਂ ਹੈਗਾ, ਸੁਬਾਹ ਜਾਣਾ ਸ਼ਾਮ ਨੂੰ ਘਰੇ ਆਉਣਾ, ਉਹਨਾਂ ਵਾਸਤੇ ਤੁਹਾਡੇ ਭਰਾ ਸੁਭਾਸ਼ ਗੋਇਲ ਨੇ ਇਹਨੂੰ ਲਿਵ ਐਕਸ਼ਨ ਦੇ ਨਾਮ ਤੇ ਗੌਰਮੈਂਟ ਤੋਂ ਸਰਟੀਫਾਈਡ ਕਰਵਾਇਆ।
ਬਿਲਕੁਲ ਠੀਕ।
ਇੱਕ ਚੀਜ਼ ਇਹ ਵੀ ਧਿਆਨ ਰੱਖਿਆ ਕਰੋ, ਜਿਹੜੀ ਚੀਜ਼ ਦੇ ਉੱਤੇ GMP certified ਲਿਖਿਆ ਹੋਵੇ, ਮੈਨੂਫੈਕਚਰਿੰਗ ਲਾਇਸੈਂਸ ਨੰਬਰ ਲਿਖਿਆ ਹੋਵੇ, ਜਿਹਦੇ ਉੱਤੇ ਕੰਪਨੀ ਦੀ ਮੋਹਰ ਲੱਗੀ ਹੋਵੇ, ਔਰ ਜਿਹੜੀ ਗੱਲ ਸੁਭਾਸ਼ ਗੋਇਲ ਵਰਗਾ ਕੋਈ ਬੰਦਾ ਕਹਿ ਰਿਹਾ ਹੋਵੇ ਤੁਹਾਨੂੰ, ਉਹਦੇ ਤੇ ਮਾੜਾ ਜਿਹਾ ਭਰੋਸਾ ਕਰਿਆ ਕਰੋ। ਜਿਹਦੇ ਤੇ ਲੇਬਲ ਹੀ ਨਹੀਂ ਲੱਗਿਆ, ਕੁਛ ਲਿਖਿਆ ਹੀ ਨਹੀਂ ਹੋਇਆ, ਇਕੱਲਾ ਨਾਂ ਲਿਖ ਕੇ ਤੁਹਾਨੂੰ ਫੜਾਤਾ, ਲੇਬਲ ਤੇ ਪ੍ਰਿੰਟ, ਉਹ ਸਮਝ ਲਓ ਰਗੜੀ ਦਵਾਈ ਮੁੰਨਿਆ ਸਾਧ, ਕੋਈ ਪਤਾ ਨਹੀਂ ਕੀ ਹੈ। ਸਿੱਧੀਆਂ ਗੱਲਾਂ ਫਰੂਕੀ ਸਾਹਿਬ। ਤੇ ਇਹ ਜਿਹੜਾ ਲਿਵ ਐਕਸ਼ਨ ਹੈ ਨਾ ਜੀ, ਇਹਨੂੰ ਤੁਸੀਂ ਲੈਬ, ਇਹਨੂੰ ਤੁਸੀਂ ਗੂਗਲ ਤੇ ਪਾਓ, ਇਹ ਗੌਰਮੈਂਟ ਵੱਲੋਂ ਸਰ ਕਲੀਨਿਕਲ ਲੈਬ ਟੈਸਟਡ ਕੀਤਾ ਗਿਆ।
ਜੀ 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 ਓਕੇ।
ਮਤਲਬ ਕਿ ਕਈ ਲੱਖ ਲੋਕਾਂ ਤੇ ਉਹਨਾਂ ਨੇ ਅਜਮਾਉਣ ਤੋਂ ਬਾਅਦ ਇਹਨੂੰ ਕਲੀਨਿਕਲ ਰਿਪੋਰਟ ਦਿੱਤੀ ਹੈ ਕਿ ਫੈਟੀ ਲੀਵਰ ਵਾਸਤੇ ਅੱਜ ਦੀ ਡੇਟ 'ਚ ਲਿਵ ਐਕਸ਼ਨ ਇੱਕ ਬੈਸਟ ਪ੍ਰੋਡਕਟ ਹੈ, ਜਿਹਦੇ ਵਿੱਚ ਆਹੀ ਚਾਰ ਚੀਜ਼ਾਂ ਪਾਈਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਤੀਆਂ। ਘਰੇ ਬਣਦੀਆਂ ਨੇ, ਘਰੇ ਬਣਾ ਲਓ। ਤੁਹਾਡਾ ਕੋਈ ਪੰਸਾਰੀ ਯਾਰ ਦੋਸਤ ਹੈ, ਮਿੱਤਰ ਹੈ, ਉਹਨੂੰ ਪੁੱਛ ਕੇ ਉਹਦੇ ਨਾਲ ਬੈਠ ਕੇ ਉਹ ਤੋਂ ਬਣਵਾ ਲਓ। ਔਰ ਤੁਹਾਨੂੰ ਘਰੇ ਬਣਾਓਗੇ ਬਹੁਤ ਸਸਤਾ ਪਊਗਾ, ਕਿਉਂਕਿ ਸਾਡੇ ਕੋਲ ਆ ਕੇ ਤਾਂ ਫਿਰ ਬੜਾ ਕੁਝ ਸਿਸਟਮ ਜੁੜਦਾ ਇਹਦੇ ਵਿੱਚ। ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ, ਜਦੋਂ ਘਰੇ ਬਣਾਓਗੇ, ਖਾਓਗੇ, ਤੁਹਾਨੂੰ ਪਤਾ ਲੱਗੂਗਾ ਕਿ ਗੋਇਲ ਸਾਹਿਬ ਨੇ ਜਿਹੜੀ ਚੀਜ਼ ਦੱਸੀ ਸੀ ਉਹਨੇ ਸਾਡੇ ਲੀਵਰ ਨੂੰ ਕਿੰਨੀ ਤਾਕਤ ਦਿੱਤੀ ਆ। ਔਰ ਇਹ ਚੀਜ਼, ਇੱਕ ਚੀਜ਼ ਹੋਰ ਨੋਟ ਕਰ ਲਿਓ, ਜੇ ਬਹੁਤੀ ਦੂਰ ਨਹੀਂ ਜਾ ਸਕਦੇ ਤਾਂ ਘੱਟੋ ਘੱਟ ਰੋਜ਼ ਰੋਜ਼ ਰਾਤ ਨੂੰ ਇੱਕ ਵਾਰੀ ਇੱਕ ਚਮਚਾ ਭੂਮੀ ਆਂਵਲੇ ਦਾ ਖਾ ਲਿਆ ਕਰੋ। ਭੂਮੀ ਆਂਵਲਾ ਜਿਹੜਾ ਆਮ ਔਲੇ ਹੁੰਦੇ ਨੇ ਉਹਨਾਂ ਨਾਲੋਂ ਅਲੱਗ ਹੁੰਦਾ। ਔਲੇ ਦਾ ਪੇੜ ਬਹੁਤ ਵੱਡਾ ਹੁੰਦਾ, ਭੂਮੀ ਆਂਵਲੇ ਦਾ ਪੇੜ ਐਡਾ ਕੁ ਹੁੰਦਾ।
ਛੋਟਾ।
ਉਹਨੂੰ ਜਿਹੜੇ ਔਲੇ ਲੱਗਦੇ ਆ, ਪੂਰਾ ਪੰਚਾਂਗ ਲਿਆ ਕਰੋ ਉਹਦਾ। ਆਪ ਨਹੀਂ ਲੈਣਾ, ਪੰਸਾਰੀ ਤੋਂ ਜਾ ਕੇ ਮੰਗੋ, ਮਿਲ ਜੂਗਾ। ਹਰ ਗੱਲ ਦੇ ਪਿੱਛੇ ਜਿੱਦ ਨਹੀਂ ਕਰੀਦੀ ਹੁੰਦੀ, ਇਹ ਵੀ ਨਹੀਂ ਕਹੀਦਾ ਹੁੰਦਾ ਮੈਨੂੰ ਜ਼ਿਆਦਾ ਪਤਾ, ਇਹਨੂੰ ਕੀ ਪਤਾ। ਕਈ ਵਾਰੀ ਕੋਈ ਪਤਾ ਨਹੀਂ ਹੁੰਦਾ, ਸਾਧ ਕੋਈ ਸਵਾਦ ਹੀ ਚੁਟਕੀ ਦੇ ਜਾਂਦਾ, ਕੰਮ ਉਹਦੇ ਨਾਲ ਹੀ ਹੋ ਜਾਂਦਾ। ਕਈ ਵਾਰੀ ਲੱਖਾਂ ਨਾਲ ਨਹੀਂ ਹੁੰਦਾ।
ਠੀਕ ਹੈ ਜੀ।
ਕਈ ਮੈਨੂੰ ਕਹਿਣਗੇ ਗੋਇਲ ਸਾਹਿਬ ਜੇ ਤੁਹਾਡਾ ਭੂਮੀ ਆਂਵਲਾ ਖਾ ਕੇ ਲੀਵਰ ਠੀਕ ਹੋ ਜਾਏ ਫਿਰ ਪੀਜੀਆਈ ਦੀ ਕੀ ਲੋੜ ਆ?
ਕਿਆ ਬਾਤ।
ਬਈ ਜਾ ਕੇ ਤਾਂ ਦੇਖੋ ਉੱਥੇ ਪਤਾ ਲੱਗੇ ਵੀ ਪੀਜੀਆਈ ਦੀ ਕੀ ਲੋੜ ਆ।
ਸਹੀ ਗੱਲ, ਸਹੀ ਗੱਲ।
ਉਹਦੀ ਪੀਜੀਆਈ ਦੀ ਉਹਨੂੰ ਲੋੜ ਆ ਵੀ ਜਿਹਨੂੰ ਸਾਰਿਆਂ ਨੇ ਕਹਿ ਦਿੱਤਾ ਵੀ ਹੁਣ ਰਾਮ ਨਾਮ ਸੱਤ ਹੋਣ ਵਾਲਾ, ਉੱਥੇ ਲੈ ਜਾਓ। ਇੱਕ ਦੋ ਬੰਦੇ ਮੈਨੂੰ ਉਹ ਆਏ ਨੇ, ਸਾਡੀ ਰਜਿਸਟ੍ਰੇਸ਼ਨ ਫੀਸ ਆ 1000 ਰੁਪਈਆ, ਫੀਸ ਭਰਦੇ ਨੇ ਲੋਕ, ਅਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਉਹਦਾ ਮੁੱਲ ਵੀ ਦਿੰਦੇ ਹਾਂ। ਇਹ ਨਹੀਂ ਹੈ ਕਿ 1000 ਰੁਪਇਆ ਲੈ ਲਿਆ ਅਗਲੇ ਨਾਲ ਕੋਈ ਗੱਲ ਹੀ ਨਹੀਂ, ਅਸੀਂ ਉਹਨਾਂ ਨੂੰ ਗਿਫਟ ਦੇ ਕੇ ਭੇਜਦੇ ਹਾਂ। ਉਹਨੂੰ ਲੱਗਦਾ ਹੁੰਦਾ ਵੀ 1000 ਰੁਪਇਆ ਲੈ ਇਹਨਾਂ ਨੇ 2-3 ਹਜ਼ਾਰ ਦਾ ਤਾਂ ਮਾਲ ਹੀ ਦੇ ਦਿੱਤਾ, ਰੋਟੀ ਖਵਾਤੀ, ਚਾਹ ਪਿਲਾਤੀ, ਲੱਸੀ ਪਿਲਾਤੀ, ਨਾਲ ਸੂਪ ਪਿਲਾਇਆ ਅਤੇ ਹੋਰ ਬੜੀ ਸੇਵਾ। ਇੱਕ ਦੇ ਨਾਲ ਤਿੰਨ ਹੋਰ ਆਏ ਹੁੰਦੇ ਨੇ, ਉਹ ਵੀ ਤਾਂ ਖਾ ਕੇ ਜਾਂਦੇ ਨੇ।
ਠੀਕ ਹੈ, ਠੀਕ ਹੈ।
ਤਾਂ ਅਸੀਂ ਕਦੇ ਇਹ ਚੀਜ਼ਾਂ ਨਹੀਂ ਗਿਣੀਆਂ। ਅਤੇ ਕਈ ਲੋਕ ਮੈਨੂੰ ਐਂ ਮਿਲਣ ਆਉਂਦੇ ਨੇ ਵੀ ਗੋਇਲ ਸਾਹਿਬ ਉਹ ਜਿਹੜਾ ਤੁਸੀਂ ਦੱਸਿਆ ਸੀ ਨਾ ਇੱਕ ਵਾਰੀ ਵੀ ਅੱਡੀ ਦੇ ਮਗਰ ਹੱਡੀ ਵੱਧ ਗਈ ਸੀ, ਸੈਰ ਕਰਦੇ ਸੀ, ਦਰਦ ਹੁੰਦਾ ਸੀ, ਸੈਰ ਹੀ ਰੁਕ ਗਈ ਸੀ। ਤੁਸੀਂ ਦੱਸਿਆ ਸੀ ਵੀ ਗੁੜ ਲੈ ਲਓ, ਗੁੜ ਦੇ ਵਿੱਚ ਅਜਵਾਇਣ ਪਾ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ ਪਾ ਲਓ, ਉਹਨੂੰ ਚੰਗੀ ਤਰ੍ਹਾਂ ਪੇਸਟ ਬਣਾ ਕੇ ਅੱਡੀ 'ਤੇ ਬੰਨ੍ਹ ਲਓ, ਸਵੇਰੇ ਅੱਡੀ ਠਾਠਾਂ ਮਾਰੂਗੀ। ਉਹ ਜਿਹੜੇ ਠੀਕ ਹੋਏ ਨੇ, ਬਾਈ ਗੋਡ ਰਿਸੈਪਸ਼ਨ 'ਤੇ ਆਏ, ਆ ਕੇ ਉਹਨੇ ਫੀਸ ਜਮ੍ਹਾਂ ਕੀਤੀ, ਉਹਨੂੰ ਕਹਿੰਦੇ ਜੀ ਦੱਸੋ ਕੀ ਪ੍ਰੋਬਲਮ? ਕਹਿੰਦਾ ਪ੍ਰੋਬਲਮ ਕੋਈ ਨਹੀਂ, ਗੋਇਲ ਸਾਹਿਬ ਨਾਲ ਫੋਟੋ ਖਿਚਾ ਕੇ ਜਾਣੀ ਹੈ। ਲੈ, ਤੇ ਉਹ ਆਏ ਅੰਦਰ, ਚਲੋ ਫੋਟੋ ਫੂਟੋ ਤਾਂ ਇੱਕ ਗੱਲ ਹੁੰਦੀ ਹੈ ਪਿਆਰ ਮੁਹੱਬਤ ਦੀ, ਪਰ ਉਹ ਜਦੋਂ ਆਏ ਮੇਰੇ ਕੋਲ ਆ ਕੇ ਉਹ ਮੈਨੂੰ ਉਹਨਾਂ ਨੇ ਦੱਸਿਆ, ਬਾਈ ਗੋਡ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ ਵੀ ਐਂ ਵੀ ਲੋਕ ਮੁਹੱਬਤ ਕਰਦੇ ਆ।
ਕਿਆ ਬਾਤ।
ਤੇ ਜੇ ਤੁਸੀਂ ਕੋਈ ਚੀਜ਼ ਨੁਸਖਾ ਦੱਸਦੇ ਹੋ ਨਾ, ਤਾਂ ਨੁਸਖਾ ਐਂ ਹੋਵੇ ਵੀ ਉਹ ਨੁਸਖਾ ਫਿਰ ਕਰੂਗਾ ਜਿਹੜਾ ਕੁਛ ਕਹਿ ਤਾ। ਬਹੁਤ ਜ਼ਰੂਰੀ ਹੈ ਲੋਕਾਂ ਨੂੰ ਇਹ ਗੱਲਾਂ ਅਵੇਅਰ ਕਰ ਦੇਣਾ ਕਿ ਆਹ ਚੀਜ਼ਾਂ ਘਰੇ ਬਣਾਓ, ਘਰੇ ਖਾਓ। ਜੇ ਤੁਹਾਨੂੰ ਵਾਹ ਲੱਗਦੀ ਹੈ ਵੀ ਬਹੁਤ ਹੀ ਔਖਾ ਕੰਮ ਹੈ, ਵੀ ਗੋਇਲ ਸਾਹਿਬ ਨੂੰ ਇਹ ਪੈਸੇ ਦੇਣੇ ਨੇ, ਕੋਈ ਗੱਲ ਨਹੀਂ, ਮੈਨੂੰ ਦੇ ਜਾਓ, ਮੈਂ ਵੀ ਤੁਹਾਡੇ ਪੈਸੇ ਸਾਂਭ ਕੇ ਰੱਖੂੰਗਾ, ਜਦੋਂ ਤੁਹਾਨੂੰ ਲੋੜ ਆ ਉਦੋਂ ਤੁਹਾਡੇ ਲਈ ਫੇਰ ਹਾਜ਼ਰ ਆ। ਕਦੇ ਫ੍ਰੀ ਕੈਂਪ ਲਾ ਦਈਦਾ, ਕਿਤੇ ਲੰਗਰ ਲਾ ਦਈਦਾ, ਤੁਹਾਡੀ ਮਾਇਆ ਤੁਹਾਡੇ ਨਾਲ।
ਕਿਆ।